ਵੀ ਲਗਭਗ ਮੈਂ ਨਾ ਨਾ ਕਰਦੇ ਵੀਰ, ਅਗਰ ਦੋ ਸੌ ਤਿੰਨ ਸੌ ਗੱਡੀ ਲੈ ਆਈ ਹਨਾ, ਤੁਸੀਂ ਘਰ ਪੂਰਾ ਕਰ ਦੋਗੇ ਗੱਡੀ ਦਾ।
ਹਾਂਜੀ ਹਾਂਜੀ ਹਾਂਜੀ
ਅਗਰ ਸਵਿਫਟ ਕਾਰ ਤੁਸੀਂ ਟਾਇਰ ਪਾਉਣੇ ਆ, ਚਾਰ ਟਾਇਰ ਸਿਰਫ ਪੰਜ ਹਜ਼ਾਰ ਰੁਪਏ ਦੇ ਹੀ ਪਾ ਸਕਦੇ ਹੋ ਤੁਸੀਂ। ਪੁਰਾਣੇ ਟਾਇਰਾਂ ਤੇ ਵੀ ਬਜਾਜ ਫਾਈਨਾਂਸ ਕਰ ਦਾਂਗੇ ਆਪਾਂ।
ਹਾਂਜੀ ਹਾਂਜੀ ਵੀ ਪੁਰਾਣੇ ਤੇ ਵੀ ਕਰ ਦਿੰਦੇ ਆਪਾਂ ਬਜਾਜ ਫਾਈਨਾਂਸ, ਜਾਂ ਕਿਸੇ ਬੈਂਕ ਦਾ ਕ੍ਰੈਡਿਟ ਕਾਰਡ ਹੋਵੇ ਉੱਤੇ ਵੀ ਕਰ ਦਿੰਦੇ।
ਠੀਕ ਹੈ। ਸਵਿਫਟ ਦੇ ਅਲਾਏ ਤੇ ਟਾਇਰ ਦੋਨੇ ਹਨਾ, ਕੰਬੀਨੇਸ਼ਨ ਅਗਰ ਬਣਾਈਏ ਚਾਰ ਪੀਸਾਂ ਦਾ, ਕਿੰਨੇ ਕੁ ਦਾ ਆਪਾਂ ਨੂੰ ਪਊਗਾ ਉਹ?
ਹਾਂਜੀ ਹਾਂਜੀ ਵੀਰੇ, ਜਿਹੜੇ ਕੰਪਨੀ ਫਿਟਡ ਚੌਦਾਂ ਇੰਚੀ ਹੁੰਦੇ, ਮੰਨ ਕੇ ਚਲੋ ਵੀਹ ਬਾਈ ਹਜ਼ਾਰ ਦੀ ਰੇਂਜ 'ਚ ਚਾਰੋਂ Alloy ਟਾਇਰ ਦੇ ਦਾਂਗੇ।
ਵੀਹ ਬਾਈ ਦੇ ਹਜ਼ਾਰ ਦੇ ਵਿੱਚ।
ਹਾਂਜੀ
ਤੇ ਆ ਇਧਰਲੀ ਸਾਈਡ ਤੁਸੀਂ ਪੂਰੀ ਐਨ ਇੱਕ ਵਾਈਡ ਰੇਂਜ ਆ ਬਈ ਹਨਾ, ਜੇ ਕਿਸੇ ਨੇ ਕੋਈ ਵੀ ਅਲਾਏ ਟਾਇਰ ਕਿੰਨਾ ਪਾਉਣਾ। ਲੈ ਬਈ ਮਿੱਤਰੋ, ਆਪਾਂ ਅਕਸਰ ਸੋਚਦੇ ਰਹਿੰਦੇ ਆ ਵੀ ਹਨਾ ਸਾਡੀ ਗੱਡੀ ਨੂੰ ਬਈ ਲੋਕੀ ਮੁੜ ਮੁੜ ਦੇਖਣ ਬਈ। ਅੱਜ ਤੁਹਾਡਾ ਉਹੀ ਕੰਮ ਕਰਵਾ ਦਾਂਗੇ ਕਿ ਲੋਕ ਤੁਹਾਡੀ ਗੱਡੀ ਨੂੰ ਮੁੜ ਮੁੜ ਦੇਖਣ ਬਈ ਹਨਾ। ਗੱਡੀ ਦੇ ਵਿੱਚ ਅਲਾਏ ਟਾਇਰ ਜਦੋਂ ਵਧੀਆ ਹੁੰਦੇ ਨੇ ਬਈ ਹਨਾ, ਜਿਵੇਂ ਆਪਾਂ ਕਹਿੰਦੇ ਨੇ ਵੀ ਬੰਦੇ ਨੂੰ ਜੱਜ ਕੀਤਾ ਜਾਂਦਾ ਬਾਈ ਬੂਟਾਂ ਤੋਂ, ਉਵੇਂ ਗੱਡੀ ਨੂੰ ਜੱਜ ਕੀਤਾ ਜਾਂਦਾ ਟਾਇਰਾਂ ਤੋਂ ਤੇ ਅਲਾਇਆਂ ਤੋਂ। ਤੇ ਤੁਹਾਨੂੰ ਬਹੁਤ ਵਧੀਆ ਵਧੀਆ ਕੰਡੀਸ਼ਨ ਦੇ ਤੇ ਸਸਤੇ ਰੇਟਾਂ ਤੁਹਾਨੂੰ ਅਲਾਏ ਵੀਲ ਟਾਇਰ ਦਵਾਂਗੇ। ਸਟਾਰ ਵੀਲਸ ਤੇ ਆਇਆ, ਤੁਸੀਂ ਚੈੱਕ ਕਰ ਸਕਦੇ ਹੋ ਬਈ ਹਨਾ, ਐਦਾਂ ਦੀ ਕੰਡੀਸ਼ਨ ਦੇ ਅਲਾਏ। ਹੁਣ ਇਹ ਪੁਰਾਣਾ ਗਾ, ਠੀਕ ਆ। ਤੇ ਆਹ ਚੈੱਕ ਕਰ ਲਓ ਬਈ ਹਨਾ ਟਾਇਰ ਵੀ ਕੋਈ ਗੁੱਡੀ ਕਟਿਆ ਨਹੀਂ ਹੋਊਗਾ। ਬਹੁਤ ਬਹੁਤ ਵਧੀਆ ਚੀਜ਼ਾਂ ਤੁਹਾਨੂੰ ਦਵਾਂਗੇ ਬਈ ਹਨਾ। ਤੂੰ ਇਹਦਾ ਸਟਾਰਟਿੰਗ ਹੈ, ਤੁਹਾਨੂੰ ਅੱਗੇ ਅੱਗੇ ਦਿਖਾਊਂਗਾ, ਬਹੁਤ ਕੁਝ ਪਿਆ ਤੇ ਬਾਈ ਹੋਰਾਂ ਨਾਲ ਗੱਲ ਕਰਵਾਵਾਂਗੇ ਕੀ ਰੇਟ ਰਹਿਣਗੇ। ਉੱਪਰ ਦੀ ਗੱਲ ਬਈ ਨਾ, ਜੇ ਕੋਈ ਫਾਈਨਾਂਸ ਕਰਵਾਉਣਾ ਚਾਹੁੰਦਾ ਆ ਵੀ ਯਾਰ ਸਾਡੇ ਲਈ ਪੈਸੇ ਥੋੜੇ ਨੇ, ਸ਼ੌਂਕ ਪੂਰਾ ਕਰਨਾ ਸੀ ਅਲਾਏ ਵੀਲਾਂ ਦਾ ਤੇ ਟਾਇਰਾਂ ਦਾ, ਤੁਹਾਡਾ ਫਾਈਨਾਂਸ ਕਰਵਾ ਦਾਂਗੇ। ਬਿਨਾਂ ਪੈਸੇ ਦਿੱਤੇ ਤੁਸੀਂ ਅਲਾਏ ਵੀਲ ਪਾ ਕੇ ਲੈ ਜਾਓ ਤੇ ਪੈਸੇ ਸਾਰੇ ਦੇਣੇ ਤੁਸੀਂ ਕਿਸ਼ਤਾਂ ਦੇ ਵਿੱਚ ਬਈ ਹਨਾ। ਹੁਣ ਕਈ ਮਿੱਤਰਾਂ ਦੇ ਕਮੈਂਟ ਆਉਂਗੇ ਬਈ ਹਨਾ ਵੀ ਯਾਰ ਕਿਸ਼ਤਾਂ ਕੌਣ ਭਰੂਗਾ ਬਈ ਹਨਾ, ਜਿਹਨੇ ਸ਼ੌਂਕ ਪੂਰਾ ਕਰਨਾ ਉਹ ਕਿਸ਼ਤਾਂ ਹੀ ਭਰ ਦੂਗਾ ਬਈ ਹਨਾ। ਤੇ ਹਰੇਕ ਗੱਡੀ ਦੇ ਉਰੇ ਤੁਹਾਨੂੰ ਬਈ ਅਲਾਏ ਵੀਲ ਮਿਲ ਜਾਣਗੇ, ਟਾਇਰ ਮਿਲ ਜਾਣਗੇ। ਜਿੱਦਾਂ ਆਪਾਂ ਦੇਖ ਰਹੇ ਹਾਂਗੇ ਆ Fortuner ਦੇ, ਜੇ ਕਿਸੇ ਨੇ ਪਾਉਣੇ ਤਾਂ Fortuner ਦੇ ਪਾ ਸਕਦੇ ਆ, ਆ Honda ਦੇ ਤੇ ਹੋਰ ਕਈ ਤਰ੍ਹਾਂ ਦੀ ਜਿਹੜੀ ਮਰਜ਼ੀ ਕੰਪਨੀ ਤੁਸੀਂ ਅਲਾਏ ਵੀਲ ਟਾਇਰ ਪਾਉਣੇ ਤਾਂ ਤੁਸੀਂ ਉਰੇ ਆ ਸਕਦੇ ਹੋ। ਆਹ ਗੱਡੀਆਂ ਕੰਮ ਤੇ ਲੱਗੀਆਂ ਪਈਆਂ, ਤੁਸੀਂ ਚੈੱਕ ਕਰ ਸਕਦੇ ਹੋ ਵੀ ਬਾਈ ਉਹਨਾਂ ਦਾ ਕੰਮ ਬਹੁਤ ਸੋਹਣਾ ਬਈ ਹਨਾ। ਤੇ ਚੰਗੀਆਂ ਕਾਰਾਂ ਦੇ ਅਲਾਏ ਵੀਲ ਤੇ ਟਾਇਰ। ਤੇ ਹੁਣ ਆਹ ਗੱਡੀ ਜਾ ਰਹੀ ਹੈ, ਤੁਸੀਂ ਚੈੱਕ ਕਰਵਾ ਸਕਦੇ ਹੋ। ਹੁਣ ਆਹ ਗੱਡੀ ਦੇ ਅਲਾਏ ਚੈੱਕ ਕਰ ਲਓ, ਬਹੁਤ ਸੋਹਣੇ ਲੱਗੇ ਹੋਏ ਨੇ ਬਾਈ ਹਨਾ। ਤੇ ਇੱਧਰ ਹੀ ਸਾਈਡ ਮਤਲਬ ਸਾਰਾ ਕੰਮ ਤੁਹਾਨੂੰ ਬਾਈ ਪੂਰਾ ਫਿਟਿੰਗ ਫੁਟਿੰਗ ਕਰਕੇ, ਅਲਾਈਨਮੈਂਟ ਕਰਕੇ ਤੁਹਾਨੂੰ ਦੇਣਗੇ, ਜਿਹਦਾ ਕੋਈ ਖਰਚਾ ਤੁਹਾਡੇ ਤੋਂ ਵਿੱਚ ਲੈਂਦੇ ਨਹੀਂ ਬਾਈ ਹਨਾ। ਸਿਰਫ ਅਲਾਏ ਟਾਇਰਾਂ ਤੁਸੀਂ ਪੈਸੇ ਦੇਣੇ ਨੇ। ਤੇ ਇੱਧਰ ਸਾਰੇ ਬਾਈ ਹਨਾ ਤੁਹਾਨੂੰ ਟਾਇਰ ਇਹ ਸਾਰੇ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾਵਾਂਗੇ, ਐਂਡ ਤੱਕ ਬਣੇ ਰਹੋ, ਬਾਈ ਨਾਲ ਆਪਾਂ ਗੱਲਬਾਤ ਕਰਦੇ ਆਂ ਬਾਈ। ਵੀਡੀਓ ਸਟਾਰਟ ਕਰਦੇ ਆ ਵੀ ਸਭ ਤੋਂ ਪਹਿਲਾਂ ਟਾਇਰਾਂ ਤੋਂ ਬਾਈ ਹਨਾ। ਜਿਹੜੇ ਬਾਈ ਮਿੱਤਰ ਚਾਹੁੰਦੇ ਨੇ ਵੀ ਹਨਾ ਅਸੀਂ ਗੱਡੀ ਦੇ ਟਾਇਰ ਪਾਉਣੇ ਆ ਬਾਈ ਹਨਾ, ਉਹ ਚਾਹੇ ਨਵੇਂ ਹੋਣ ਚਾਹੇ ਪੁਰਾਣੇ ਹੋਣ ਬਾਈ ਹਨਾ, ਇੱਥੇ ਆਪਣੇ ਲਈ ਸਟਾਕ ਜਿਹੜਾ ਪਿਆ ਬਹੁਤ ਵੱਡਾ ਸਟਾਕ ਪਿਆ ਪੁਰਾਣੇ ਟਾਇਰਾਂ ਦਾ। ਬਾਈ ਹੋਰੀ ਆਪਣੇ ਨਾਲ ਨੇ, ਗੱਲਬਾਤ ਕਰਦੇ ਆ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਬਾਈ?
ਵਧੀਆ ਵਧੀਆ ਵੀਰੇ, ਵਧੀਆ।
ਆਪਣਾ ਸ਼ੁਭ ਨਾਮ ਦੱਸ ਦਿਓ ਬਾਈ।
ਵੀਰੇ, ਮੇਰਾ ਨਾਮ ਸੰਦੀਪ ਸਿੰਘ ਹੈ ਜੀ।
ਸੰਦੀਪ ਸਿੰਘ ਬਾਈ।
ਹਾਂਜੀ ਹਾਂਜੀ
ਤੇ ਆਪਣੀ ਫਰਮ ਦਾ ਨਾਮ ਹੈ ਸਟਾਰ ਵੀਲਸ ਨਾਮ।
Star wheel, ਹਾਂਜੀ ਹਾਂਜੀ
ਠੀਕ ਆ। ਅੱਛਾ ਬਾਈ, ਆਪਣਾ ਕਿੰਨਾ ਕੁ ਪੁਰਾਣਾ ਕੰਮ ਹੈ ਜੀ?
ਹਾਂਜੀ ਵੀਰੇ, ਆਪਣਾ ਵੀਹ ਸਾਲ ਪੁਰਾਣਾ ਕੰਮ ਹੈ ਜੀ।
ਵੀਹ ਸਾਲ ਪੁਰਾਣਾ ਕੰਮ।
ਹਾਂਜੀ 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 ਵੀਰੇ।
ਲੈ ਬਾਈ ਮਿੱਤਰੋ ਹਨਾ, ਵੀਹ ਸਾਲ ਪੁਰਾਣਾ ਕੰਮ ਆ ਬਾਈ ਹੋਰਾਂ ਦਾ। ਤੇ ਤੁਸੀਂ ਵੀਹ, ਜਿਵੇਂ ਤਜਰਬਾ ਕਹਿੰਦੇ ਨਾ ਵੀ ਵੀਹ ਸਾਲ ਦਾ ਤਜਰਬਾ ਬਾਈ ਹੋਰਾਂ ਨੂੰ ਨਾ, ਤੇ ਤਜਰਬੇ ਦੇ ਹਿਸਾਬ ਨਾਲ ਬਾਈ ਹਨਾ ਬਾਈ ਹੋਰਾਂ ਦਾ ਸਟਾਕ ਆ ਬਾਈ ਹਨਾ ਵੀ ਲਗਭਗ ਮੈਂ ਨਾ ਨਾ ਕਰਦੇ ਵੀਰ ਅਗਰ ਦੋ ਸੌ ਤਿੰਨ ਸੌ ਗੱਡੀ ਲੈ ਆਈ ਬਾਈ ਹਨਾ, ਤੁਸੀਂ ਘਰ ਪੂਰਾ ਕਰ ਦੋਗੇ ਗੱਡੀ ਦਾ।
ਹਾਂਜੀ ਹਾਂਜੀ ਹਾਂਜੀ
ਤੇ ਜੇ ਕਿਸੇ ਨੇ ਟਾਇਰ ਪਾਉਣੇ ਆਗੇ ਤਾਂ ਬਾਈ ਸਟਾਰਟਿੰਗ ਰੇਂਜ ਆਪਾਂ ਅਗਰ ਗੱਲ ਕਰੀਏ ਸਵਿਫਟ ਕਾਰ ਦੇ ਹਨਾ ਟਾਇਰ ਹੋਣ ਤਾਂ ਕਿੰਨੇ ਕ ਦੇ ਟਾਇਰ ਪੈ ਜੂਗੇ?
ਹਾਂਜੀ ਹਾਂਜੀ ਵੀਰੇ, ਅਲੱਗ-ਅਲੱਗ ਰੇਂਜ ਮਿਲ ਜਾਂਦੇ, ਪੰਜ ਹਜ਼ਾਰ ਤੋਂ ਚਾਰ ਟਾਇਰ ਸ਼ੁਰੂ ਹੋ ਜਾਂਦੇ ਆ ਵੀਰੇ।
ਅੱਛਾ,
ਹਾਂਜੀ ਹਾਂ, ਅਲੱਗ-ਅਲੱਗ ਰੇਂਜ ਬਾਰਾਂ, ਤੇਰਾਂ, ਚੌਦਾਂ ਤੱਕ ਹੁੰਦੇ ਜੀ ਸੈਕਿੰਡ ਹੈਂਡ।
ਸਵਿਫਟ ਕਾਰ ਦੇ।
ਹਾਂਜੀ ਹਾਂਜੀ
ਲੈ ਬਾਈ ਹਨਾ, ਸਟਾਰਟਿੰਗ ਰੇਂਜ ਗੱਲ ਕਰਾਂ ਬਈ ਹਨਾ, ਅਗਰ ਸਵਿਫਟ ਕਾਰ ਦੇ ਤੁਸੀਂ ਟਾਇਰ ਪਾਉਣੇ ਆ, ਚਾਰ ਟਾਇਰ ਸਿਰਫ ਪੰਜ ਹਜ਼ਾਰ ਰੁਪਏ ਦੇ ਪਾ ਸਕਦੇ ਹੋ ਤੁਸੀਂ। ਅਪਰ ਰੇਂਜ ਜਿਹੜੀ ਮਰਜ਼ੀ ਤੁਸੀਂ ਲੈ ਲਓ ਬਈ ਹਨਾ। ਤੇ ਇਹਦੇ ਵਿੱਚ ਬਈ ਜਿਹੜੇ ਮੈਂ ਗੱਲ ਕਰਾਂ ਬਈ ਹਨਾ, ਜਿਵੇਂ ਗੁੱਡੀ ਗੱਡੇ ਟਾਇਰ ਹੁੰਦੇ ਨੇ, ਜਿਵੇਂ ਲੋਕ ਕਹਿੰਦੇ ਆ ਵੀ ਉਦਾਂ ਦੇ ਟਾਇਰ ਹੁੰਦੇ ਆ ਆਪਣੇ ਲਵੇ?
ਹਾਂਜੀ ਹਾਂਜੀ ਹਾਂਜੀ। ਨਹੀਂ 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 ਵੀਰੇ, ਗੁੱਡੀ ਗੱਡੀ ਵਾਲੇ ਓਰੀਜਨਲ ਟਾਇਰ ਹੋਣਗੇ, ਅੱਸੀ ਤੋਂ ਪਚਾਸੀ ਪਰਸੈਂਟ ਗੁੱਡੀ ਹੋਊਗੀ ਵੀਰੇ ਉਹਨਾਂ ਦੀ।
ਠੀਕ ਹੈ ਬਾਈ। ਤੇ ਇੱਕ ਵਾਰ ਮੈਂ ਤੁਹਾਨੂੰ ਨੇੜਿਓਂ ਦਿਖਾ ਵੀ ਦਵਾਂ ਬਾਈ ਹਨਾ, ਇਹ ਨਹੀਂ ਹੈਗਾ ਵੀ ਹਨਾ ਵੀ ਇਕੱਲੇ ਆਪਾਂ ਮੂਹਰੇ ਮੂਹਰੇ ਖੜਿਆ ਵੀ ਹਨਾ, ਮੂਹਰੇ ਮੂਹਰੇ ਤੁਹਾਨੂੰ ਇਦਾਂ ਦੇ ਟਾਇਰ ਮਿਲੂਗੇ।
ਹਾਂਜੀ ਹਾਂਜੀ
ਉਹ ਤੱਕ ਗੁਰਪ੍ਰੀਤ ਇੱਕ ਵਾਰ ਐਂਡ ਤੱਕ ਦਿਖਾ ਦੇ ਬਾਈ, ਆ ਆ ਚੈੱਕ ਕਰਾ ਦੇ, ਬਿਲਕੁਲ ਨਵੇਂ ਟਾਇਰ ਬਾਈ ਹਨਾ, ਨਵਿਆਂ ਵਰਗੇ ਕਹਿ ਦਈਏ ਆਪਾਂ, ਨਵੇਂ ਨਹੀਂ ਕਹਿ ਸਕਦੇ, ਨਵਿਆਂ ਵਰਗੇ ਟਾਇਰ।
ਹਾਂਜੀ ਹਾਂਜੀ ਨਵੇਂ ਵਰਗੇ।
ਨਵੇਂ ਵੀ ਹੁੰਦੇ ਨੇ। ਅੱਛਾ, ਨਵੇਂ ਵੀ ਸਾਰੇ ਤਰ੍ਹਾਂ ਦੇ ਹੁੰਦੇ ਨੇ ਬਾਈ।
ਹਾਂਜੀ ਹਾਂਜੀ, ਨਵੇਂ ਵੀ ਵੀਰੇ, ਸਾਰੀਆਂ ਕੰਪਨੀਆਂ ਦੇ।
ਤੇ ਜਿਹੜੇ ਹੁਣ ਆਪਣੇ ਲਵੇ ਆਹ ਵਾਲੇ ਟਾਇਰ ਪਏ ਨੇ ਬਾਈ ਹਨਾ, ਇਹਦੇ ਵਿੱਚ ਕੰਪਨੀ ਕਿਹੜੀ ਕਿਹੜੀ ਹੁੰਦੀ ਹੈਗੀ?
ਹਾਂਜੀ ਹਾਂਜੀ ਵੀਰੇ, ਯੋਕੋਹਾਮਾ, ਬ੍ਰਿਜਸਟੋਨ, ਡਨਲਪ ਵੀਰੇ ਸਭ ਮਿਲ ਜਾਂਦੀਆਂ ਨੇ।
ਠੀਕ ਹੈ, ਇਹ ਸਾਰੇ ਇੰਪੋਰਟਡ ਟਾਇਰ ਹੁੰਦੇ ਹੈਗੇ ਬਾਈ ਹਨਾ।
ਹਾਂਜੀ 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 ਹਾਂਜੀ
ਤੇ ਇਹ ਬਾਈ ਸਾਰੇ ਟਾਇਰ ਹੋਣਗੇ, ਠੀਕ ਹੈ, ਇਹ ਤੁਸੀਂ ਆਪਣੀ ਗੱਡੀਆਂ ਦੇ ਵਿੱਚ ਪਵਾ ਸਕਦੇ ਹੋ। ਜਿਵੇਂ ਹੁਣ ਆਪਣੇ ਲਵੇ ਆਹ ਗੱਡੀ ਵੀ ਖੜੀ ਹੈ, ਇਨੋਵਾ ਕਾਰ ਖੜੀ ਹੈਗੀ, ਇਹਦੇ ਵਿੱਚ ਟਾਇਰ ਇੰਸਟਾਲ ਕਰਨੇ ਵੀਰੇ ਆਪਾਂ।
ਹਾਂਜੀ ਹਾਂਜੀ ਹਾਂਜੀ
ਆਹ ਦੇਖੋ, ਇਹਦੇ ਵਿੱਚ ਨਵੇਂ ਟਾਇਰ ਇੰਸਟਾਲ ਕਰਨੇ ਬਾਈ ਹੋਰਾਂ ਨੇ। ਉਧਰ ਵੀ ਇਨੋਵਾ ਕਾਰ ਖੜੀ ਹੈਗੀ ਹਨਾ, ਇੱਧਰ ਆਪਣੇ ਲਈ ਬਲੈਰੋ ਕਾਰ ਖੜੀ ਆ। ਵੀ ਗੱਡੀਆਂ ਬਹੁਤ ਆਈਆਂ ਹੋਈਆਂ ਨੇ ਬਾਈ ਹਨਾ, ਤੇ ਤੁਸੀਂ ਟਾਇਰ ਪਾ ਸਕਦੇ ਹੋਗੇ। ਤੇ ਆ ਇੱਧਰ ਇੱਧਰਲੀ ਸਾਈਡ ਚੈੱਕ ਕਰ ਲਓ, ਇੱਧਰ ਵੀ ਸਾਈਡ ਸਾਰੇ ਟਾਇਰ ਪਏ ਨੇ। ਅੱਛਾ ਵੀਰੇ, ਆਪਣੇ ਲਈ ਜਿਹੜੇ ਅਲਾਏ ਤੇ ਟਾਇਰ ਹੁੰਦੇ ਨੇ ਹਨਾ, ਜਿਵੇਂ ਆਪਾਂ ਕਹਿੰਦੇ ਆ, ਤੁਸੀਂ ਉਹ ਉੱਪਰ ਲਿਖਿਆ ਲਿਖ ਕੇ ਲਾਇਆ ਹੈ ਬਜਾਜ ਫਾਈਨਾਂਸ ਦਾ ਹਨਾ, ਤੇ ਪੁਰਾਣੇ ਟਾਇਰਾਂ ਤੇ ਵੀ ਬਜਾਜ ਫਾਈਨਾਂਸ ਕਰ ਦਾਂਗੇ ਆਪਾਂ?
ਹਾਂਜੀ ਹਾਂਜੀ ਵੀਰੇ। ਹਾਂਜੀ ਵੀਰੇ। ਹਾਂਜੀ ਹਾਂਜੀ ਵੀਰੇ, ਪੁਰਾਣਿਆਂ ਤੇ ਵੀ ਕਰ ਦਿੰਦੇ ਆਪਾਂ, ਬਜਾਜ ਫਾਈਨਾਂਸ ਜਾਂ ਕਿਸੇ ਬੈਂਕ ਦਾ ਕ੍ਰੈਡਿਟ ਕਾਰਡ ਹੋਵੇ ਉਹ 'ਤੇ ਵੀ ਕਰ ਦਿੰਦੇ ਹਾਂ।
ਠੀਕ ਹੈ। ਅੱਛਾ, ਬੰਦਾ ਕਿੰਨੀ ਕੁ ਦੂਰ ਦਾ ਹੋਣਾ ਚਾਹੀਦਾ ਗਾ?
ਮੰਨ ਕੇ ਚਲੋ ਵੀਰੇ ਪੱਚੀ ਕਿਲੋਮੀਟਰ ਦੇ ਏਰੀਏ ਨੂੰ, ਬਾਕੀ ਮੌਕੇ ਤੇ ਹੁੰਦਾ ਵੀ ਪੰਜਾਹ ਕਿਲੋਮੀਟਰ ਦਾ ਏਰੀਆ ਵੀ ਕਵਰ ਕਰ ਦਿੰਦੇ।
ਠੀਕ ਹੈ, ਅਪਰੂਵਲ ਹੋ ਜਾਂਦੀ ਹੈ।
ਹਾਂਜੀ ਹਾਂਜੀ
ਠੀਕ ਹੈ। ਤੇ ਬਈ ਇਹ ਨਾ ਡਿਪੈਂਡ ਕਰਦਾ ਬਈ ਹੈ ਨਾ ਤੁਹਾਡੀ ਅਪਰੂਵਲ ਤੇ ਵੀ, ਤੁਹਾਡਾ ਸਿਬਲ ਸੁਬਲ ਕਿਹੋ ਜਿਹਾ।
ਹਾਂਜੀ ਹਾਂਜੀ ਹਾਂਜੀ
ਤੇ ਆਜੋ ਤੁਹਾਨੂੰ ਮੈਂ ਹੋਰ ਵੀ ਬਹੁਤ ਕੁਝ ਦਿਖਾਉਣਾਗਾ ਵੀ ਤੁਸੀਂ ਮੈਂ ਗੱਲ ਕਰਾਂ ਵੀ ਬਿਨਾਂ ਪੈਸੇ ਦਿੱਤੇ ਬਈ ਹਨਾ ਗੱਡੀ ਦੇ ਵਿੱਚ ਅਲਾਏ ਟਾਇਰ ਇੰਸਟਾਲ ਕਰਾ ਸਕਦੇ ਹੋ। ਬਾਕੀ ਜਿਹੜੇ ਪੇਮੈਂਟ ਹੋਊਗੀ ਸਾਰੀ ਤੁਸੀਂ ਕਿਸ਼ਤਾਂ ਦੇ ਵਿੱਚ ਦੇ ਸਕਦੇ ਆ ਬਈ ਹਨਾ।
ਹਾਂਜੀ ਹਾਂਜੀ
ਤੇ ਜਿਵੇਂ ਮੈਂ ਉਰੇ ਦੇਖਿਆ ਸੀਗਾ ਨਾ ਬਈ ਹਨਾ, ਓਰੀਜਨਲ ਜਿਵੇਂ ਆ ਆ ਆ ਜੀਪ ਕੰਪਾਸ ਦਾ ਟਾਇਰ ਹੈ, ਇਹ ਇਹ ਕੰਪਾਸ ਦਾ ਬਈ ਹਨਾ ਅਲਾਏ ਵੀਲ ਤੇ ਟਾਇਰ।
ਹਾਂਜੀ ਹਾਂਜੀ ਕੰਪਾਸ।
ਆਪਣੇ ਲਈ ਉਧਰ ਮੈਨੂੰ ਹੋਂਡਾ ਦੇ ਦਿਖਾਏ ਸੀਗੇ ਸਾਰੇ ਬਈ ਹਨਾ।
ਹਾਂਜੀ
ਤੇ ਇਹ ਇਹ ਸਾਰੇ ਆਪਣੇ ਪੁਰਾਣੀ ਰੇਂਜ ਦੇ ਨੇ ਹਨਾ।
ਹਾਂਜੀ ਹਾਂਜੀ ਪੁਰਾਣੇ ਨੇ।
ਜੇ ਹੁਣ ਬਈ ਇੱਕ ਛੋਟੀ ਜਿਹੀ ਆਪਾਂ ਜਿਵੇਂ ਆਪਣੇ ਸਵਿਫਟ ਸਵਿਫਟ ਦੀ ਗੱਲ ਕਰਦੇ ਨੇ, ਆਪਣੇ ਪੰਜਾਬ ਸਵਿਫਟ ਕਾਰ ਚੱਲਦੀ ਆ, ਸਵਿਫਟ ਦੇ ਅਲਾਏ ਤੇ ਟਾਇਰ ਦੋਨੇ ਹਨਾ ਕੰਬੀਨੇਸ਼ਨ ਅਗਰ ਬਣਾਈਏ ਚਾਰ ਪੀਸਾਂ ਦਾ, ਕਿੰਨੇ ਕੁ ਦਾ ਆਪਾਂ ਨੂੰ ਪਊਗਾ ਉਹ?
ਹਾਂਜੀ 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 ਵੀਰੇ, ਜਿਹੜੇ ਕੰਪਨੀ ਫਿਟਡ ਚੌਦਾਂ ਇੰਚੀ ਹੁੰਦੇ, ਮੰਨ ਕੇ ਚਲੋ ਵੀਹ ਬਾਈ ਹਜ਼ਾਰ ਦੀ ਰੇਂਜ 'ਚ ਚਾਰੋਂ Alloy ਟਾਇਰ ਦੇ ਦਾਂਗੇ।
ਵੀਹ ਬਾਈ ਦੇ ਹਜ਼ਾਰ ਦੇ ਵਿੱਚ।
ਹਾਂਜੀ ਹਾਂਜੀ
ਲੈ ਵੀ ਹਨਾ, ਪੂਰੇ ਪੂਰੇ ਵੀਹ ਬਾਈ ਹਜ਼ਾਰ ਰੁਪਈਆਂ ਦੇ ਵਿੱਚ ਚਾਰੇ ਅਲਾਏ ਟਾਇਰ ਤੁਹਾਨੂੰ ਆਪਣਾ ਗੱਡੀ ਦੇ ਵਿੱਚ ਇੰਸਟਾਲ ਕਰਕੇ ਵਿਦ ਫਿਟਿੰਗ ਬਈ ਹਨਾ, ਫਿਟਿੰਗ ਤੇ ਇੱਕੋ ਅਲਾਈਨਮੈਂਟ ਕਰ ਦਿੰਦੇ ਆਪਾਂ, ਅਲਾਈਨਮੈਂਟ ਕਰਕੇ ਬੈਲੈਂਸ ਬੂਲੈਂਸ ਸਾਰਾ ਕਰਕੇ ਤੁਹਾਨੂੰ ਪਾ ਦਾਂਗੇ ਬਾਈ ਨਾ।
ਹਾਂਜੀ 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 ਅਲਾਈਨਮੈਂਟ ਬੈਲੈਂਸ ਸਾਰਾ ਕੁਝ ਓਕੇ ਕਰ।
ਉਹ ਚੀਜ਼ ਦਾ ਤੁਹਾਡੇ ਤੋਂ ਕੋਈ ਚਾਰਜ ਨਹੀਂ ਲਿਆ ਜਾਊਗਾ ਹਨਾ, ਜਿਹੜੇ ਤੁਹਾਨੂੰ ਦੱਸਤਾ ਵੀ ਹਨਾ ਉਹੀ ਪੈਸੇ ਹੋਣਗੇ।
ਨਹੀਂ ਨਹੀਂ ਨਹੀਂ। ਹਾਂਜੀ ਹਾਂਜੀ
ਤੇ ਆ ਇੱਧਰ ਚੈੱਕ ਕਰ ਲਓ ਹਨਾ, ਪਲਾਟੀ ਦੇ ਲਾਏ ਹੋ ਗਏ ਆ, ਜਿਵੇਂ ਸਕੋਰਪੀਓ ਦੇ ਕਲਾਸਿਕ ਦੇ ਪਾਉਣਾ ਕਿਸੇ ਨੇ, ਆ ਇਹ ਨਵੇਂ ਆ ਗਏ ਨਾ ਆਪਣੇ
ਇਹ ਕਲਾਸਿਕ ਦੇ ਆ ਗਏ। ਹਾਂਜੀ ਹਾਂਜੀ ਟਾਇਰ ਸੈਕਿੰਡ ਹੈਂਡ ਆ, ਅਲੋਏ ਨਵੇਂ।
ਟਾਇਰ ਸੈਕਿੰਡ ਹੈਂਡ ਨਵੇਂ ਲਾਏ ਆ ਬਾਈ ਹਨਾ। ਤੇ ਆਜੋ ਮੈਂ ਤੁਹਾਨੂੰ ਉਧਰਲੀ ਸਾਈਡ ਤੋਂ ਵੀ ਦਿਖਾ ਦਾਂ ਬਾਈ।
ਤੇ ਇੱਧਰਲੀ ਸਾਈਡ ਆਪਣੇ ਲਵੇ ਸਾਰੇ ਇਹ ਇਹ ਨਵੀਂ ਰੇਂਜ ਆ ਬਈ ਆਪਣੇ ਲਵੇ।
ਹਾਂਜੀ, ਇਹ ਸਾਰੇ ਨਵੇਂ।
ਲੈ, ਇਹ ਹੈਗੀ ਆਪਣੇ ਲਵੇ ਸਾਰੀ ਨਵੇਂ ਅਲਾਏ ਵੀਲਾਂ ਦੀ ਹਨਾ। ਜਿਵੇਂ ਆ ਆ ਅਲਾਏ ਚੈੱਕ ਕਰ ਸਕਦਾ, ਅਲਾਏ ਬਹੁਤ ਸੋਹਣਾ ਬਈ ਹਨਾ। ਇਹ ਕਿਹੜੀ ਗੱਡੀ ਦੇ ਪੈ ਜੂਗਾ ਬਈ ਇਹ?
ਹਾਂਜੀ, ਇਹ ਵੀਰੇ ਬਰੇਜ਼ਾ, ਕਰੇਟਾ, ਇਨੋਵਾ, ਕ੍ਰਿਸਟਾ ਸਾਰੀਆਂ ਦੇ ਪੈ ਜਾਣਾ ਜੀ।
ਹਾਂਜੀ ਹਾਂ, ਠੀਕ ਹੈ।
ਹਾਂਜੀ
ਲੈ ਬਈ ਨਾ, ਨੋਵਾ ਕ੍ਰਿਸਟਾ ਵਗੈਰਾ ਸਾਰਿਆਂ ਦੇ ਪੈ ਜੂਗਾ।
ਹਾਂਜੀ
ਤੁਸੀਂ ਜਿਹੜੀ ਗੱਡੀ ਦੇ ਪਵਾਉਣਾ ਤੁਸੀਂ ਪਵਾ ਸਕਦੇ ਹੋਗੇ। ਤੇ ਆ ਇਧਰਲੀ ਸਾਈਡ ਤੁਸੀਂ ਪੂਰੀ ਐਨ ਇੱਕ ਵਾਈਡ ਰੇਂਜ ਆ ਬਈ ਹਨਾ, ਜੇ ਕਿਸੇ ਨੇ ਕੋਈ ਵੀ ਅਲਾਏ ਟਾਇਰ ਕਿੱਦਾਂ ਪਵਾਉਣਾ। ਅੱਛਾ, ਇੱਕ ਗੱਲ ਹੋਰ ਬਈ ਹਨਾ ਛੋਟੀ ਜੀ, ਜਿੱਦਾਂ ਕਈ ਵਾਰ ਕੋਈ ਬੰਦਾ ਦੂਰ ਬੈਠਾ ਹੁੰਦਾ ਬਈ ਹਨਾ, ਅਗਰ ਕਿਸੇ ਨੇ ਪਾਰਸਲ ਕਰਵਾਉਣੇ ਹੋਣ ਤਾਂ ਕਰ ਦਿੰਦੇ ਆਪਾਂ?
ਹਾਂਜੀ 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 ਵੀਰੇ, ਹਾਂਜੀ ਹਾਂਜੀ ਵੀਰੇ, ਉਹ ਕਰ ਦਿੰਦੇ ਆਪਾਂ, ਟਰਾਂਸਪੋਰਟ ਰਾਹੀਂ ਕਰਵਾ ਕਰਵਾ ਦਾਂਗੇ।
ਠੀਕ ਹੈ, ਟਰਾਂਸਪੋਰਟ ਰਾਹੀਂ ਭੇਜ ਦੂੰਗੇ।
ਹਾਂਜੀ
ਠੀਕ ਹੈ, ਓਕੇ। ਲੈ ਬਈ ਹਨਾ, ਕੋਈ ਟਰਾਂਸਪੋਰਟ ਤੇ ਅਗਰ ਕਿਸੇ ਨੇ ਲਗਵਾਉਣੇ ਤਾਂ ਵੀ ਲਗਵਾ ਸਕਦੇ, ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਉਰੇ ਆ ਕੇ ਪਵਾਉਣੇ ਆ। ਤਾਂ ਮਤਲਬ ਜੋ ਵੀ ਤੁਹਾਡੇ ਨੇੜੇ ਨੀਅਰ ਅਬਾਊਟ ਕੋਈ ਵੀ ਤੁਹਾਡੇ ਕੋਈ ਟਾਇਰਾਂ ਵਾਲਾ ਕੋਈ ਬੰਦਾ ਹੁੰਦਾ ਜਾਂ ਕੋਈ ਪੰਚਰ ਲਾਉਂਦਾ ਹੁੰਦਾ, ਤੁਸੀਂ ਉਹਨਾਂ ਤੋਂ ਬਈ ਇੰਸਟਾਲ ਕਰਵਾ ਸਕਦੇ ਹੋ ਆਪਣੀ ਗੱਡੀ।
ਹਾਂਜੀ
ਆ ਇੱਧਰਲੀ ਸਾਈਡ ਜਿਵੇਂ ਦੇਖ ਰਿਹਾ ਆ, ਕੰਡੀਸ਼ਨ ਇੱਕ ਵਾਰ ਚੈੱਕ ਕਰਵਾ ਦਿਓ ਗੁਰਪ੍ਰੀਤ। ਇਹ ਇਹ ਵਾਲਾ ਪੁਰਾਣਾ ਟਾਇਰ ਆ ਬਈ ਹਨਾ ਅੱਜ?
ਹਾਂਜੀ ਹਾਂਜੀ ਵੀਰੇ, ਇਹ ਬਰੇਜ਼ਾ ਦਾ ਹੈਗਾ ਜੀ, ਅਲੋਏ ਕੰਪਨੀ ਫਿੱਟਡ ਨੇਗੇ।
ਹੂੰ ਹੂੰ ਠੀਕ ਹੈ।
ਹਾਂਜੀ
ਆ ਚੈੱਕ ਕਰੋ, ਬਰੇਜ਼ਾ ਦਾ ਲਾਇਆ ਤੇ ਟਾਇਰ ਦੀ ਕੰਡੀਸ਼ਨ ਚੈੱਕ ਕਰ ਲਓ ਬਈ ਹਨਾ।
ਤੇ ਮੰਨ ਕੇ ਚਲੋ ਅਠਾਨਵੇਂ ਪੈਸੇ ਪਿਆ ਟਾਇਰ ਜੀ।
ਲੈ ਵੀ ਮਤਲਬ ਥੋੜਾ ਜਿਹਾ ਚੱਲਿਆ ਹੋਇਆ ਬਈ ਹਨਾ।
ਹਾਂਜੀ
ਤੇ ਇਹ ਸਾਰੇ ਜਿਵੇਂ ਬਹੁਤ ਵਧੀਆ ਕੰਡੀਸ਼ਨ ਦੇ ਟਾਇਰ ਪਏ ਨੇ, ਅਲਾਏ ਵੀ ਵਧੀਆ ਨੇ, ਤੇ ਇਹ ਤੁਸੀਂ ਬਈ ਹਨਾ ਆਪਣੀ ਗੱਡੀਆਂ ਦੇ ਵਿੱਚ ਇੰਸਟਾਲ ਕਰਵਾ ਸਕਦੇ ਹੋਗੇ। ਤੇ ਹੋਰ ਬਈ ਕੋਈ ਗੱਲ, ਜਿਵੇਂ ਮੈਂ ਗੱਲ ਕਰਾਂ ਵੀ ਆਪਣੀ ਇੱਕ ਬ੍ਰਾਂਚ ਹੋਰ ਵੀ ਹੈ, ਉਹ ਕਿੱਥੇ ਆਪਣੀ ਦੋਏ?
ਹਾਂਜੀ ਹਾਂਜੀ ਆਪਣੇ ਦੋ ਬ੍ਰਾਂਚਾਂ ਵੀਰੇ ਹੋਰ, ਇੱਕ ਤਾਂ ਬਰਨਾਲੀ ਆਪਣੇ ਓਲਡ ਬੱਸ ਸਟੈਂਡ ਵੀਰੇ, ਇੱਕ ਰਾਏਕੋਟ ਆ ਹਾਈਵੇ ਟਾਇਰ ਦੇ ਨਾਮ।
ਠੀਕ ਹੈ, ਠੀਕ ਹੈ ਬਾਈ।
ਹਾਂਜੀ ਹਾਂਜੀ, ਤਿੰਨ ਬ੍ਰਾਂਚਾਂ।
ਉਹਨਾਂ ਦੇ ਤਿੰਨ, ਤੁਹਾਡੀ ਤਿੰਨ ਬ੍ਰਾਂਚਾਂ ਹੋ ਗਈਆਂ। ਇਹ ਤਾਂ ਹੋ ਗਿਆ ਤੁਹਾਡਾ ਮੇਨ ਜਿੱਥੇ ਆਪਣਾ ਸਟਾਰਟ ਕਰਿਆ ਸੀਗਾ।
ਹਾਂਜੀ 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 ਹਾਂਜੀ
ਇੱਕ ਹੈਗਾ ਬਰਨਾਲੇ ਓਲਡ ਬੱਸ ਸਟੈਂਡ ਲਵੇ ਬਾਈ ਹਨਾ, ਇੱਕ ਹੈਗੀ ਆਪਣੀ ਰਾਏ ਰਾਏਕੋਟ।
ਰਾਏਕੋਟ, ਹਾਂਜੀ ਹਾਂਜੀ, ਗੁਰਦੁਆਰਾ ਟਾਹਲੀਆਂ ਸਾਹਿਬ।
ਜੇ ਕੋਈ ਬਾਈ ਉਧਰੋਂ ਜਗਰਾਉਂ ਵਗੈਰਾ ਬਾਈ ਹਨਾ, ਉਧਰਲੀ ਸਾਈਡ ਤੋਂ ਜਾਂ ਲੁਧਿਆਣੇ ਸਾਈਡ ਤੋਂ, ਤਾਂ ਉੱਥੋਂ ਵੀ ਤੁਸੀਂ ਪਵਾ ਸਕਦੇ ਹੋ। ਤੇ ਕਿਸੇ ਨੇ ਵਾਈਡ ਰੇਂਜ ਦੇਖਣੀ ਹੈ ਤਾਂ ਤੁਸੀਂ ਇੱਥੋਂ ਤੁਸੀਂ ਆ ਕੇ ਪਵਾ ਸਕਦੇ ਹੋ। ਅੱਛਾ, ਸਾਈਜ਼ ਕਿਹੜਾ ਕਿਹੜਾ ਅਵੇਲੇਬਲ ਹੁੰਦਾ ਆਪਣੇ ਲਵੇ?
ਆਪਣੇ ਕੋਲ ਵੀਰੇ ਬਾਰਾਂ ਇੰਚ ਤੋਂ ਲੈ ਕੇ ਵੀਹ ਇੰਚ ਤੱਕ ਮਿਲ ਜਾਣਗੇ।
ਵੀਹ ਇੰਚ ਤੱਕ ਵੀ ਜਿਹੜੀ ਮਰਜ਼ੀ ਗੱਡੀ ਦੇ ਅਗਰ ਆਪਾਂ ਪਵਾਉਣੇ ਦਾ ਪਵਾ ਸਕਦੇ ਆ।
ਹਾਂਜੀ ਹਾਂਜੀ ਹਾਂਜੀ, ਜਿਹੜੀ ਮਰਜ਼ੀ।
ਜ਼ਿਆਦਾਤਰ ਵੀਹ ਇੰਚ ਤੱਕ ਹੀ ਚੱਲਦਾ, ਉਦੋਂ ਬਾਈ ਇੰਚ ਮਤਲਬ ਗੱਡੀ ਨੂੰ ਤੰਗ ਕਰਨ ਲੱਗ ਜਾਂਦੇ ਨੇ ਹਨਾ।
ਹਾਂਜੀ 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 ਹਾਂਜੀ
ਹੂੰ ਤੇ ਬਾਈ ਇਹ ਤੁਸੀਂ ਜਿਵੇਂ ਤੁਸੀਂ ਦੇਖ ਹੀ ਲਏ ਬਾਈ ਹਨਾ, ਇਹਦੇ ਵਿੱਚ ਤੇ ਆ ਨਵੇਂ ਟਾਇਰ ਵੀ ਹੁੰਦੇ ਨੇ ਆਪਣੇ ਲਈ ਬਾਈ ਹਨਾ। ਇਧਰਲੀ ਸਾਈਡ ਜਿੱਦਾਂ ਨਵੇਂ ਟਾਇਰ ਪਏ ਨੇ, ਆਹ ਚੈੱਕ ਕਰ ਲਓ ਬਾਈ ਹਨਾ।
ਹਾਂਜੀ ਹਾਂਜੀ
ਇਹਦੇ ਵਿੱਚ ਕਿਹੜੀ ਕਿਹੜੀ ਕੰਪਨੀ ਹੋਊ ਬਾਈ ਆਪਣੇ ਲਵੇ?
ਇਹ 'ਚ ਵੀ ਆਪਣੇ ਕੋਲ ਜੇ ਕੇ, ਪੋਲੋ, ਸੀਏਟ, ਯੋਕੋਹਾਮਾ, ਕੰਟੀਨੈਂਟਲ ਸਾਰੇ ਮਿਲ ਜਾਣਗੇ।
ਠੀਕ ਹੈ ਜੀ। ਹੂੰ ਆਹ ਚੈੱਕ ਕਰੋ, ਇਹ ਬਾਈ ਬਿਲਕੁਲ ਨਵੇਂ ਟਾਇਰ ਨੇ ਬਾਈ ਹਨਾ। ਤੇ ਇਹਦੇ ਵਿੱਚ ਗੱਲ ਕਰਾਂ ਬਈ ਇਹਦੀ, ਇਹਦਾ ਵੀ ਰੇਟ ਮਾਰਕੀਟ ਰੇਟ ਨਾਲੋਂ ਆਪਣੇ ਨਾਲ ਥੋੜਾ ਰਹੂਗਾ।
ਹਾਂਜੀ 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 ਵੀਰੇ,
ਠੀਕ ਹੈ। ਤੇ ਆ ਇਧਰਲੀ ਸਾਈਡ ਬਾਈ ਹਨਾ, ਉਧਰ ਲਾਏ ਪਏ ਨੇ ਬਾਈ ਉਹਨਾਂ ਦੇ ਨਵੇਂ ਡੱਬਾ ਬੰਦ। ਤੇ ਇਹ ਤੁਸੀਂ ਬਾਈ ਉਹਨਾਂ ਤੋਂ ਆ ਕੇ ਬਾਈ ਹਨਾ ਜਾਂ ਆਪਣੇ ਘਰੇ ਬੈਠੇ ਮੰਗਵਾ ਸਕਦੇ ਹੋਗੇ। ਬਸ ਫੇਰ ਮੈਂ ਤੁਹਾਨੂੰ ਕਹਿਣਾ ਬਾਈ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਆਉਣਾ ਤੁਹਾਨੂੰ ਸਟਾਰ ਵੀਲਸ ਬਰਨਾਲੇ ਜਾਂ ਤੁਸੀਂ ਆਪਣਾ ਰਾਏਕੋਟ ਵੀ ਜਾ ਸਕਦੇ ਹੋ।
ਹਾਂਜੀ
ਤੇ ਬਾਕੀ ਜੇ ਕਿਸੇ ਨੇ ਪਾਰਸਲ ਕਰਵਾਉਣਾ ਕੁਝ ਵੀ ਤਾਂ ਤੁਸੀਂ ਕਰਵਾ ਸਕਦੇ ਹੋ। ਨੰਬਰ ਮੈਂ ਪਾਤਾ ਸਕਰੀਨ ਦੇ ਉੱਤੇ। ਮਿਲਾਂਗੇ ਬਹੁਤ ਛੇਤੀ ਨਵੀਂ ਵੀਡੀਓ ਦੇ ਨਾਲ ਬਾਈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।